ਹੈ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ ਕਿ ਕੈਨੇਡਾ OINP ਲਈ ਵੱਡਾ ਬਦਲਾਅ, ਨਵਾਂ ਮਾਲਕ ਪੋਰਟਲ 2 ਜੁਲਾਈ 2025 ਤੋਂ ਸ਼ੁਰੂ। ਓਂਟਾਰੀਓ ਪ੍ਰਾਂਤ 2 ਜੁਲਾਈ 2025 ਨੂੰ ਸੂਬਾਈ ਨਾਮਜ਼ਦਗੀਆਂ ਲਈ ਇੱਕ ਨਵਾਂ OINP ਰੋਜ਼ਗਾਰਦਾਤਾ ਪੋਰਟਲ ਲਾਂਚ ਕਰ ਰਿਹਾ ਹੈ। ਕੀ ਬਦਲ ਰਿਹਾ ਹੈ? 2 ਜੁਲਾਈ ਤੋਂ ਮਾਲਕ ਕਾਗਜ਼ੀ ਫਾਰਮ ਭਰਨ ਦੀ ਬਜਾਏ ਇੱਕ ਨਵੇਂ ਆਨਲਾਈਨ ਸਿਸਟਮ ਦੀ ਵਰਤੋਂ ਕਰਨਗੇ। ਮਾਲਕ ਹੁਣ ਨੌਕਰੀ ਦੀ ਪੇਸ਼ਕਸ਼ ਦੇ ਵੇਰਵੇ ਆਨਲਾਈਨ ਜਮ੍ਹਾਂ ਕਰਕੇ ਪ੍ਰਕਿਰਿਆ ਸ਼ੁਰੂ ਕਰਨਗੇ, ਇਸ ਤੋਂ ਪਹਿਲਾਂ ਕਿ ਬਿਨੈਕਾਰ ਦਿਲਚਸਪੀ ਦਾ ਪ੍ਰਗਟਾਵਾ EOI ਜਮ੍ਹਾਂ ਕਰਵਾ ਸਕੇ। ਮਹੱਤਵਪੂਰਨ ਤਾਰੀਖਾਂ। 20 ਜੂਨ ਤੋਂ 2 ਜੁਲਾਈ 2025 ਤੱਕ ਰੋਜ਼ਗਾਰਦਾਤਾ ਨੌਕਰੀ ਦੀ ਪੇਸ਼ਕਸ਼ ਸਟਰੀਮਾਂ ਲਈ ਕੋਈ ਨਵਾਂ EOI ਜਮ੍ਹਾਂ ਨਹੀਂ ਕੀਤਾ ਜਾ ਸਕਦਾ। 21-22 ਜੂਨ 2025 ਨੂੰ ਰੋਜ਼ਗਾਰਦਾਤਾ ਨੌਕਰੀ ਦੀ ਪੇਸ਼ਕਸ਼ ਅਧੀਨ ਸਾਰੇ ਮੌਜੂਦਾ EOI ਆਪਣੇ ਆਪ ਵਾਪਸ ਲੈ ਲਏ ਜਾਣਗੇ। 27 ਜੂਨ ਦਿਨ ਦੇ ਅੰਤ ਤੋਂ 29 ਜੂਨ ਤੱਕ OINP system ਸਾਰੀਆਂ ਸਟਰੀਮਾਂ ਲਈ ਪੂਰੀ ਤਰ੍ਹਾਂ ਉਪਲਬਧ ਹੋਵੇਗਾ। ਮਹੱਤਵਪੂਰਨ ਤਾਰੀਖਾਂ। 2 ਜੁਲਾਈ 2025 ਨੂੰ ਰੋਜ਼ਗਾਰਦਾਤਾ ਪੋਰਟਲ ਲਾਂਚ ਹੋਵੇਗਾ। ਮਾਲਕਾਂ ਨੂੰ ਪਹਿਲਾਂ ਰਜਿਸਟਰ ਕਰਨਾ ਚਾਹੀਦਾ ਹੈ ਅਤੇ ਨੌਕਰੀ ਦੀ ਪੇਸ਼ਕਸ਼ ਦੇ ਵੇਰਵੇ ਜਮ੍ਹਾਂ ਕਰਾਉਣੇ ਚਾਹੀਦੇ ਹਨ। ਬਿਨੈਕਾਰ ਫਿਰ ਆਪਣੇ EOI ਦੁਬਾਰਾ ਰਜਿਸਟਰ ਕਰ ਸਕਦੇ ਹਨ, ਜੋ ਕਿ 12 ਮਹੀਨਿਆਂ ਲਈ ਵੈਧ ਹੋਣਗੇ। PNP ਸਟਰੀਮਾਂ ਪ੍ਰਭਾਵਿਤ ਹੋਈਆਂ। ਮਾਲਕ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਕਾਮੇ ਦੀ ਧਾਰਾ, ਮਾਲਕ ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਧਾਰਾ, ਮਾਲਕ ਨੌਕਰੀ ਦੀ ਪੇਸ਼ਕਸ਼ ਮੰਗ ਅਨੁਸਾਰ ਹੁਨਰ ਦੀ ਧਾਰਾ। ਨਵੇਂ ਮਾਲਕ ਪੋਰਟਲ ਦੀਆਂ ਮੁੱਖ ਵਿਸ਼ੇਸ਼ਤਾਵਾਂ। ਆਸਾਨ ਪਹੁੰਚ ਲਈ ਮਾਈ ਓਂਟਾਰੀਓ ਨਾਲ ਏਕੀਕ੍ਰਿਤ। ਅਰਜ਼ੀਆਂ ਆਨਲਾਈਨ ਜਮ੍ਹਾਂ ਕਰੋ ਅਤੇ ਪ੍ਰਬੰਧਿਤ ਕਰੋ। ਮਾਲਕਾਂ ਅਤੇ OINP ਵਿਚਕਾਰ ਸਿੱਧਾ ਸੰਚਾਰ। ਦਸਤਾਵੇਜ਼ਾਂ ਨੂੰ ਸੁਰੱਖਿਅਤ ਢੰਗ ਨਾਲ ਅਪਲੋਡ ਕਰੋ। ਡੁਪਲੀਕੇਸ਼ਨ ਨੂੰ ਘਟਾਉਣ ਲਈ ਆਟੋ-ਫਿਲ। ਅਰਜ਼ੀ ਸਥਿਤੀ ਨੂੰ ਟਰੈਕ ਕਰੋ। ਕਈ ਮਾਲਕ ਸੰਪਰਕ ਅਤੇ ਅਧਿਕਾਰਤ ਪ੍ਰਤੀਨਿਧੀ ਸ਼ਾਮਲ ਕਰੋ। ਅੰਤਿਮ ਯਾਦ ਪੱਤਰ। 2 ਜੁਲਾਈ ਤੋਂ ਬਾਅਦ ਨਵੇਂ ਸਿਸਟਮ ਦੇ ਤਹਿਤ EOI ਨੂੰ ਦੁਬਾਰਾ ਰਜਿਸਟਰ ਕਰਨ ਲਈ ਮਾਲਕਾਂ ਅਤੇ ਬਿਨੈਕਾਰਾਂ ਨੂੰ ਇੱਕ ਦੂਜੇ ਦੀ ਮਦਦ ਨਾਲ ਕਰਨਾ ਚਾਹੀਦਾ ਹੈ। ਹੋਰ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ। ਨਵੀਆਂ ਜਾਣਕਾਰੀਆਂ ਹਾਸਲ ਕਰਨ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।